ਫਿਰ ਕਿਸੇ ਮੇਰੇ ਵੀਰ ਨੇ ਕਣ ਪਾਏ ਹੈ, ਕਿਸੇ ਭੈਣ ਨੇ, ਕਿਸੇ ਵੀਰ ਨੇ ਕਣ ਪਾਏ ਹੈ, ਪਹਿਲੀ ਵਾਰੀ ਦਰਬਾਰ ਦੇ ਵਿੱਚ ਆਇਆ ਹੋਵੇ, ਬਾਬੇ ਜੀ ਦਾ ਹੁਕਮ ਆਇਆ, ਕਣ ਹੋਣ ਘਰ ਵਾਸਤੇ ਤੇ ਸਰੀਰ ਵਾਸਤੇ, ਘਰ ਵਾਸਤੇ ਸਰੀਰ ਵਾਸਤੇ ਹੋਣ। ਕਿਸੇ ਫੱਕਰ ਨੇ ਕਣ ਪਾਏ ਹੈ, ਨਜ਼ਰ ਬੰਦ, ਅੱਖਾਂ ਤੋਂ ਵੇਖਦਾ ਨਾ ਹੋਵੇ, ਉਹਨਾਂ ਦੇ ਕਣ ਹੈ। ਜੇ ਕੋਈ ਮੇਰਾ ਵੀਰ ਆਇਆ ਤਾਂ ਆ ਸਕਦਾ ਹੈ। ਬਾਬਾ ਜੀ ਦਰਬਾਰ ਵੱਲੋਂ ਹੁਕਮ ਲੱਗਿਆ, ਘਰ ਦੇ ਸਰੀਰ ਦੇ ਕੰਨ ਨਜ਼ਰ ਬੰਦ, ਅੱਖਾਂ ਤੋਂ ਦਿਖਦਾ ਨਾ ਹੋਵੇ, ਜੇ ਕਿਸੇ ਵੀਰ ਨੇ ਕੰਨ ਪਾਇਆ ਆ ਸਕਦਾ ਹੈ। ਚਲੀ ਵੀ। ਹਾਂਜੀ,
ਵੀਰ ਅਸੀਂ ਵੀ ਨਹੀਂ ਹੋਣਾ ਤਾਂ ਤੁਹਾਡੇ ਹੋ ਗਿਆ, ਅਸੀਂ ਵੀ ਨਹੀਂ ਹੋਣਾ ਤਾਂ ਤੁਹਾਡੇ ਹੋ ਗਿਆ, ਕੋਈ ਵੀ ਬਹਾਨਾ ਬਣ ਕੇ। ਉਹ ਕਦੇ ਆਪਣੇ ਵਾਂਗੂ, ਆਪਣੇ ਵਾਂਗੂ ਦੁੱਖ ਕੱਟਿਆ ਨਹੀਂ ਕਰ, ਜੱਸੂ ਬਾਬਾ ਆ ਗਿਆ ਫਕੀਰ ਬਣ ਕੇ। ਆਪਣੇ ਵਾਂਗੂ ਦੁੱਖ ਕੱਟਿਆ ਨਹੀਂ ਕਰ, ਜੱਸੂ ਬਾਬਾ ਆ ਗਿਆ ਫਕੀਰ ਬਣ ਕੇ।
ਘਰ ਵਾਸਤੇ ਪੁੱਛਣਾ ਹੈ ਹੋ, ਸਰੀਰ ਵਾਸਤੇ ਪੁੱਛਣਾ ਹੈ। ਹੁਣ ਐਂ ਪੁੱਛਦੇ ਹੋ ਸਾਡੇ ਘਰ ਦੇ ਵਿੱਚ ਕੀ ਦਿੱਕਤ ਹੈ, ਕਿਉਂ ਇੰਨੀਆਂ ਸਮੱਸਿਆ ਚੱਲਦੀਆਂ ਹੈ? ਕਾਫੀ ਟਾਈਮ ਹੋ ਗਿਆ ਦਿੱਕਤਾਂ ਚੱਲੀ ਜਾਂਦੇ ਨੂੰ, ਕਿਸੇ ਪਾਸੇ ਕਿਸੇ ਨੇ ਰਾਹ ਸਿਰ ਨਹੀਂ ਲਾਇਆ, ਨਹੀਂ ਲਾਇਆ। ਦੇਖੋ ਜੀ, ਜੇ ਤਾਂ ਗੱਲ ਹਾਂ ਹੋਈ ਤਾਂ ਹਾਂ, ਨਹੀਂ ਤਾਂ ਪੈਰ ਅੜਾ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਮੇਰੇ 'ਚ ਦਮ ਹੋਇਆ ਤਾਂ ਮੈਂ ਆਪੇ ਕੱਢ ਦੂੰਗਾ। ਚੱਲੀ ਕਹਿੰਦਾ।
ਪਰ ਤੋੜ ਤੇਰੀ ਦੇ ਪੈਣ ਹਲਾਰੇ, ਕੁੱਤਾ ਤੈਨੂੰ ਨਿਆਉਂਦੀਆਂ ਚਾਰੇ। ਤੋੜ ਤੇਰੀ ਦੇ ਪੈਣ ਹਲਾਰੇ, ਕੁੱਤਾ ਤੈਨੂੰ ਨਿਆਉਂਦੀਆਂ ਚਾਰੇ।
ਜੋ ਕੰਮਕਾਰ ਸੋਚਦੇ ਹੋ ਕਰਦੇ ਹੋ, ਕੋਈ ਕੰਮ ਨਹੀਂ ਸਿਰੇ ਚੜਿਆ, ਨਹੀਂ ਚੜਦਾ। ਗਾਂਹ ਨੂੰ ਜਾਂਦੇ ਹੋ, ਪਿਛਾਂਹ ਨੂੰ ਆਉਂਦੇ ਹੋ, ਜਿੱਥੇ ਪੈਸਾ ਟੱਕਾ ਲਾਉਣਾ ਚਾਹੁੰਦੇ ਹੋ ਉੱਥੇ ਨਹੀਂ ਲੱਗਦਾ, ਹੋਰ ਪਾਸੇ ਜਾਂਦੇ ਹੋ। ਇੱਕ ਦੋ ਤਿੰਨ ਚਾਰ ਪੰਜ ਜੀ ਕੌਣ ਹੈ ਤੇ ਕਿੱਥੇ ਆ? ਹਾਂਜੀ, ਪਾਸੇ ਰਹਿੰਦੇ ਆ। ਆ ਤੁਹਾਡਾ ਜਿੱਥੇ ਤੁਸੀਂ ਅੱਜ ਬੈਠੇ ਹੋ ਦੂਜੀ ਜਗ੍ਹਾ ਹੈ, ਆ ਹੁਣ ਦੂਜੀ ਥਾਂ ਕੇ ਬੈਠੇ ਹੋ।
ਉਹ ਯਾਰ ਡਬਲੀ ਛੱਡ ਕੇ ਇੱਥੇ ਨਹੀਂ ਬੈਠਾ ਖੇਤ 'ਚ ਯਾਰ, ਇਹ ਦਿਮਾਗ ਖਰਾਬ ਹੈ।
ਜਿਹੜੀਆਂ ਤੁਹਾਡੇ ਤੇ ਦਿੱਕਤਾਂ ਚੱਲਦੀਆਂ ਤੁਹਾਡੇ ਬਜ਼ੁਰਗਾਂ ਵੇਲੇ ਦੀਆਂ ਚੱਲੀ ਜਾਂਦੀਆਂ, ਇਹ ਗੱਲ ਸੱਚ ਹੈ? ਬਜ਼ੁਰਗਾਂ ਤੇ ਵੀ ਦਿੱਕਤਾਂ ਸੀ, ਤੁਹਾਡੇ ਤੇ ਵੀ ਦਿੱਕਤਾਂ, ਅੱਜ ਕਿਸੇ ਪਾਸੇ ਕੋਈ ਰਾਹ ਸਿਰ ਨਹੀਂ ਬਣਦਾ। ਚਾਣਚੱਕ ਸਰੀਰ ਦੇ ਵਿੱਚ ਦਿੱਕਤ ਬਣਦੀ ਹੈ, ਕਿਤੇ ਬਣਦੀ ਹੈ? ਦਰਦ ਦੀ ਕਹਾਣੀ ਬਣਦੀ ਹੈ, ਕਿਤੇ ਬਣਦੀ ਹੈ? ਘਬਰਾਹਟ ਹੋਣ ਲੱਗਦੀ ਹੈ, ਗੁੱਸਾ ਗਿੱਲਾ ਹੁੰਦਾ, ਤੋੜ ਵਾਸੀਆਂ ਲੱਗਦੀਆਂ, ਵਰਾਗ ਭਰਦਾ, ਕਿਹਨੂੰ ਭਰਦਾ? ਰੋਣ ਨੂੰ ਜੀ ਕਰਦਾ, ਕਿਹਦਾ ਕਰਦਾ? ਤਲੀਆਂ ਵੱਜਦੀਆਂ ਪੈਰਾਂ ਦੀਆਂ, ਕਿਹਦੀਆਂ ਵੱਜਦੀਆਂ? ਕਸਰ ਹੁੰਦੀ ਸੀ, ਪੌਣ ਖੇਡਦੀ ਸੀ, ਕਿਤੇ ਖੇਡਦੀ ਹੈ? ਅੱਜ ਵੀ ਖੇਡਦੀ ਹੈ। ਸੁਣ ਗੱਲ ਕਹਿੰਦਾ ਕੀ ਕਹਿੰਦਾ, ਚੱਲ
ਹਾਂਜੀ। ਬੁੱਕੀ ਬੁੱਕੀ ਜੋਗੀਆ ਕੂੜਾ ਧੋ ਦੇ ਢਿੱਲੇ ਦਾ, ਬੁੱਕੀ ਬੁੱਕੀ ਜੋਗੀਆ ਕੂੜਾ ਧੋ ਦੇ ਢਿੱਲੇ ਦਾ। ਬੁੱਕੀ ਬੁੱਕੀ ਜੋਗੀਆ ਕੂੜਾ ਧੋ ਦੇ ਢਿੱਲੇ ਦਾ, ਭਰਦਿਆਂ ਲਾੜੂ ਮਦਕੀਆਂ ਮੈਂ ਠੰਡਾ ਜਲ ਪਾਣੀ।
ਪੌਣਾ ਖੇਡੀ ਜਾਂਦੇ ਹੋ, ਪੌਣਾ ਲੱਗਦੀਆਂ, ਕੋਟ ਆਉਂਦੀ ਹੈ, ਕਸਰ ਹੁੰਦੀ ਹੈ, ਤਾਂ ਵੀ ਕਿਸੇ ਪਾਸੇ ਕੋਈ ਰਾਹ ਸਿਰ ਨਹੀਂ ਬਣਦਾ। ਆ ਕਸਰ ਹੁੰਦੀ ਨੂੰ, ਪੌਣ ਲੱਗਦੀ ਨੂੰ, ਮੈਨੂੰ ਨਹੀਂ ਪਤਾ ਬਾਬੇ ਦੀ ਆਉਂਦੀ ਹੈ ਕਿ ਪ੍ਰੇਤ ਦੀ ਆਉਂਦੀ ਹੈ ਕਿ ਭੂਤ ਦੀ ਆਉਂਦੀ ਹੈ। ਤੁਸੀਂ ਪੁੱਛਣਾ, ਤੁਸੀਂ ਸਵਾਲ ਕਰਨਾ। ਆਈ ਸਮਝ? ਆਹਾ ਪੌਣ ਆਉਂਦੀ ਨੂੰ ਕੋਈ ਪੰਦਰਾਂ ਵੀਹ ਸਾਲ ਹੋ ਗਏ ਕਿ ਆ ਕਸਰ ਹੁੰਦੀ ਨੂੰ ਆ ਕਹਿੰਦੀ ਐ ਮੈਂ ਹੜਮਾਨ ਐ। ਬੋਲੇ ਸੱਚ ਹੈ?
ਹਾਂਜੀ। ਨਿੱਕੀ ਉਮਰ ਫਕੀਰੀ ਮਿਲ ਗਈ ਬਾਬੇ ਜੱਸੂ ਨੂੰ, ਉਮਰ ਫਕੀਰੀ ਮਿਲ ਗਈ ਬਾਬੇ ਜੱਸੂ ਨੂੰ। ਮੈਂ ਸਦਕੇ ਨਿੱਕੀ ਉਮਰ ਫਕੀਰੀ ਮਿਲ ਗਈ ਬਾਬੇ ਜੱਸੂ ਨੂੰ। ਤੈਨੂੰ ਦੁਨੀਆ ਤੇ ਵੀ ਸਾਦਾ ਨਾ ਚਲਵਾਇਆ, ਤੈਨੂੰ ਦੁਨੀਆ ਤੇ ਵੀ ਸਾਦਾ ਨਾ।
ਲਾਇਆ।
ਸੇਵਾ ਕਰੀ ਜਾਂਦੇ ਹੋ ਬਾਬੇ ਦੀ ਤਾਂ ਵੀ ਦਿੱਕਤ ਪਈ ਜਾਂਦੀ ਹੈ, ਪਾਉਣ ਲੱਗਦੀ ਹੈ। ਵਚਨ ਹੁੰਦੇ ਸੀਗੇ। ਦੇਖ ਬਾਬਾ, ਪਹਿਲੀ ਗੱਲ ਤੁਹਾਡੇ ਘਰਦਿਆਂ ਨੂੰ ਪਾਉਣ ਲੱਗਦੀ ਹੈਗੀ, ਜਿਹੜਾ ਉਹ ਕਹਿੰਦੇ ਆ ਬਜਰੰਗ ਬਲੀ ਮੇਰੇ ਚ ਆਉਂਦਾ, ਬਜਰੰਗ ਬਲੀ ਕਿਸੇ ਦੇ ਵਿੱਚ ਨਹੀਂ ਆਉਂਦਾ, ਕਿਸੇ ਦੇ ਵਿੱਚ ਪੀਰ ਫਕੀਰ ਨਹੀਂ ਆਉਂਦੇ। ਆਈ ਗੱਲ ਸਮਝ? ਪਰ ਵਚਨ ਉਹ ਕਰਦੇ ਆ ਬਜਰੰਗ ਬਲੀ ਦਾ ਨਾਂ ਲੈ ਕੇ, ਪਰ ਬੇੜਾ ਪਾਰ ਨਹੀਂ ਹੁੰਦਾ। ਆਹ ਕੁੰਡੀਆਂ ਬਹੁਤ ਟਾਈਮ ਦੀਆਂ ਪਈਆਂ। ਐਂ ਦੱਸੋ, ਦੋ ਸ਼ਾਦੀਆਂ ਦੋ ਵਿਆਹ ਕਿਹਦੇ ਹੋਏ ਸੀ? ਸੁਣ ਕੀ ਕਹਿੰਦਾ, ਚੱਲ।
ਹਾਂਜੀ, ਕਿਹੜਾ ਸੂਰਮਾ ਖੋਲ ਦੇਊ, ਕਿਹੜਾ ਸੂਰਮਾ ਖੋਲ ਦੇਊ, ਕਿਹੜਾ ਸੂਰਮਾ ਖੋਲ ਦੇਊ ਸਿੱਖਿਆਂ ਦੇ ਬੰਦੇ ਨੂੰ। ਕੋਈ ਵੈਦ ਬੂਦ ਨੀ ਹੱਥ ਪਾਉਂਦੇ ਇਲਮਾਂ ਦੇ ਝੰਡੇ ਨੂੰ, ਕੋਈ ਵੈਦ ਬੂਦ ਨੀ ਹੱਥ ਪਾਉਂਦੇ ਇਲਮਾਂ ਦੇ ਝੰਡੇ ਨੂੰ।
ਤਾਂ ਬਾਪ ਦੀ ਕਹਾਣੀ ਕਿਹਨੂੰ ਬਣਦੀ ਹੈ? ਜਿਵੇਂ ਵਜਨ ਆ ਜਾਂਦਾ ਸਰੀਰ, ਆਵਾਜ਼ ਵਾਂਗੂ ਆਵਾਜ਼ ਕਿਹਨੂੰ ਵੱਜਦੀ ਰਹੀ ਹੈ? ਫੇਰ ਆਏ ਭੁਲੇਖਾ ਕਿਹਨੂੰ ਪੈਂਦਾ? ਜਿਵੇਂ ਕੋਈ ਪੈਰ ਚਾਲ ਹੁੰਦੀ ਹੋਵੇ ਪਿੱਛੇ। ਦੋ ਬੱਚੇ ਕਿਹਦੇ ਹੋਏ ਐ? ਕਿਹਦੇ ਐ? ਇਸ ਟਾਈਮ ਦੋ ਬੱਚੇ ਇੱਥੇ ਕਿੱਥੇ ਰਹਿੰਦੇ ਐ? ਫਕੀਰ ਕਹਿੰਦਾ ਢਾਣੀ ਦੇ ਵਿੱਚ ਕੌਣ ਰਹਿੰਦਾ ਹੈ?
ਦੋ ਤਿੰਨ ਜਣੇ ਰਹਿੰਦੇ, ਇੱਕ ਮੈਂ ਰਹਿੰਦਾ, ਦੋ ਇੱਕ ਮੁੰਡਾ, ਇੱਕ ਬਹੂ ਹੈ।
ਚੱਲ ਸੁਣ ਕਹਿੰਦਾ, ਚੱਲ।
ਹਾਂਜੀ, ਕਿਹੜਾ ਸੂਰਮਾ ਖੋਲ ਦੇਊ, ਕਿਹੜਾ ਸੂਰਮਾ ਖੋਲ ਦੇਊ ਸਿੱਖਿਆਂ ਦੇ ਬੰਦੇ ਨੂੰ। ਕੋਈ ਵੈਦ ਬੂਦ ਨੀ ਹੱਥ ਪਾਉਂਦੇ ਇਲਮਾਂ ਦੇ ਝੰਡੇ ਨੂੰ, ਕੋਈ ਵੈਦ ਬੂਦ ਨੀ ਹੱਥ ਪਾਉਂਦੇ ਇਲਮਾਂ ਦੇ ਝੰਡੇ ਨੂੰ।
ਦੇਖੋ ਜੀ, ਢਾਣੀ ਦੇ ਵਿੱਚ ਆਏ ਨੂੰ ਕਿੰਨਾ ਟਾਈਮ ਹੋ ਚੁੱਕਿਆ ਹੈ? ਫਿਰ ਦੱਸਿਓ, ਕੋਈ ਸਿੱਖ ਸਿੱਧਾਂ ਨੂੰ ਮੰਨਿਆ, ਪਿੱਤਰ ਦੇਵ ਨੂੰ ਮੰਨ।
ਸੀ ਕੋਈ ਖੇਤ ਦੇ ਵਿੱਚ ਇਹਨਾਂ ਦੀ ਜਗ੍ਹਾ ਬਣੀ ਹੋਈ ਹੈ, ਕੋਈ ਦਰਖਤ ਦੇ ਥੱਲੇ, ਕੋਈ ਜਿਵੇਂ ਬੇਰੀ ਹੋ ਗਈ ਬਣੀ ਹੋਈ ਹੈ ਨਾ। ਆਹ ਮਟੀਆਂ ਜੀਆਂ ਲੱਗੀਆਂ ਸੀਗੀਆਂ, ਇੱਟਾਂ ਪੱਟ ਕੇ ਦੂਰੀ ਵਾਰ ਲਾ ਲੀਆਂ, ਕਿਹਨੇ ਲਾ ਲੀਆਂ?
ਮੈਂ ਲਾਈ ਹੈ ਜੀ।
ਉਸ ਤੋਂ ਬਾਅਦ ਅੱਖਾਂ ਬੰਦ ਹੋ ਗਈਆਂ। ਬੋਲੋ।
ਉਹਦੇ ਬਾਅਦ ਜੀ ਬਾਬਾ ਬਾਅਦ।
ਚੱਲੀ ਕਹਿੰਦਾ।
ਸਰ ਬਾਬਾ ਜੱਸੂ ਮੋੜੀਏ ਵਾਲਾ ਖਰੀਆਂ ਗੱਲਾਂ ਕਰਦਾ, ਜੱਸੂ ਮੋੜੀਏ ਵਾਲਾ ਇਹ ਖਰੀਆਂ ਗੱਲਾਂ ਕਰਦਾ। ਉਹ ਸਾਹਮਣੇ ਆ ਕੇ ਖੜ ਜਾਵੇ, ਸਾਹਮਣੇ ਆ ਕੇ ਖੜ ਜਾਵੇ, ਫਿਰ ਡਰਦਾ ਨਹੀਂ ਕੋਈ ਪਰਦਾ ਏ। ਬਾਬਾ ਜੱਸੂ ਮੋੜੀਏ ਵਾਲਾ ਫਿਰ ਖਰੀਆਂ ਗੱਲਾਂ, ਸੱਚੀਆਂ ਗੱਲਾਂ।
ਜਦੋਂ ਦੀ ਤੁਸੀਂ ਮੱਟੀ ਪੱਟ ਕੇ ਦੂਰੀ ਵਾਰ ਆਪਨੇ ਲਾਈ, ਉਸ ਤੋਂ ਬਾਅਦ ਘਰ ਦੇ ਵਿੱਚ ਬਹੁਤ ਦਿੱਕਤਾਂ ਆ ਚੁੱਕੀਆਂ, ਸਰੀਰਾਂ ਦੇ ਵਿੱਚ ਆਈਆਂ, ਖੇਤੀਬਾੜੀ ਦੇ ਵਿੱਚ ਦਿੱਕਤਾਂ ਆ ਚੁੱਕੀ ਹੈ। ਕੋਈ ਲਵੇਰਾ, ਇਹ ਕਹਿੰਦਾ ਕੋਈ ਢੀਣਾ ਮਰ ਗਿਆ ਤੁਹਾਡਾ, ਮਰਿਆ ਸੀ। ਫਿਰ ਕੋਈ ਤੁਹਾਡੀ ਨੂੰਹ ਹੈ, ਨੂੰਹ ਦੇ ਕੋਈ ਬੱਚਾ ਨਹੀਂ ਹੁੰਦਾ ਕਿ ਕਾਫੀ ਸਾਲ ਹੋ ਗਏ, ਹੋ ਗਏ ਪੰਜ ਸੱਤ ਸਾਲ ਹੈ।
ਹਾਂਜੀ
ਦਾ ਦਵਾਈ ਤੁਸੀਂ ਲੈ ਲਈ, ਰੱਬ ਰੱਬ ਤੁਸੀਂ ਕਰਵਾ ਲਏ, ਫਲ ਤੁਸੀਂ ਲੈ ਲਏ, ਪਰ ਉਹਨਾਂ ਦੇ ਬੱਚਾ ਨਹੀਂ ਹੋਇਆ। ਇੱਕ ਗੱਲ ਹੋਰ, ਐਸੀ ਗੱਲਬਾਤ ਜੋ ਮੈਂ ਤੁਹਾਨੂੰ ਤੁਹਾਨੂੰ ਆਖਿਆ ਸੀਗਾ, ਦੋ ਸ਼ਾਦੀਆਂ ਹੋਈਆਂ, ਦੋ ਸ਼ਾਦੀਆਂ ਤੁਹਾਡੇ ਪਿਤਾ ਜੀ ਦੀਆਂ ਹੋਈਆਂ ਸੀ, ਪਰ ਇਹ ਗੱਲ ਪੱਕੀ ਹੈ, ਤੇਰੇ ਪਿਤਾ ਜੀ ਤੇ ਪਹਿਲਾਂ ਔਲਾਦ ਨਹੀਂ ਹੁੰਦੀ ਸੀ, ਉਹਨੇ ਦੂਜੀ ਬੇਬੇ ਲਿਆਂਦੀ ਸੀ।
ਹਾਂਜੀ।
ਚੱਲ।
ਹਾਂਜੀ। ਮੁੰਦਰਾ ਵਾਲਾ ਸਾਦਾ ਵੇ, ਮੁੰਦਰਾ ਵਾਲਾ ਸਾਦਾ ਵੇ, ਅਸੀਂ ਆ ਗਏ ਤੇਰੇ ਡੇਰੇ ਤੇ। ਸਭੇ ਬਾਬੇ ਦਿਆ, ਸਭੇ ਬਾਬੇ ਦਿਆ ਚੇਲਿਆਂ ਦੇ ਗਲ ਇਲਮ ਖੇਡਦਾ, ਇਲਮ ਖੇਡਦਾ ਤੇਰੇ ਤੇ। ਤਰਲੋਕੇ ਵਾਲੇ ਦੇ ਚੇਲਿਆਂ ਦੇ ਗਲ ਇਲਮ ਖੇਡਦਾ ਤੇਰੇ ਤੇ।
ਪਹਿਲਾਂ ਵੀ ਤੁਹਾਡੇ ਪਰਿਵਾਰ ਦੇ ਵਿੱਚ ਔਲਾਦ ਨਹੀਂ ਹੁੰਦੀ ਸੀ ਜੀ, ਬੱਚੇ ਨਹੀਂ ਹੋ ਰਹੇ ਸੀਗੇ, ਤੁਹਾਡੇ ਬਜ਼ੁਰਗਾਂ ਦੇ ਨਹੀਂ ਹੋਏ ਸੀਗੇ, ਉਹਨਾਂ ਨੇ ਛੱਡਤੀ ਸੀ ਉਹ। ਉਸ ਤੋਂ ਬਾਅਦ ਦੂਜੀ ਬੇਬੇ ਲਿਆਈ, ਹੁਣ ਇਹ ਵੀ ਛੱਡ ਦੋ, ਫਿਰ ਇਹਨਾਂ ਦੇ ਵੀ ਨਹੀਂ ਹੋਈ ਜਾਂਦੇ। ਹੁਣ ਬੋਲੋ, ਪਹਿਲਾਂ ਬਜ਼ੁਰਗਾਂ ਦੇ ਨਹੀਂ ਬੱਚੇ ਹੋਏ, ਉਸ ਤੋਂ ਬਾਅਦ ਤੁਹਾਡੀ ਪੀੜ੍ਹੀ ਦੇ ਵਿੱਚ ਹੋਰ ਕਿਤੇ ਨਹੀਂ ਬੱਚੇ ਹੋਏ ਸੀ, ਕਾਫੀ ਸਾਲ ਬਾਅਦ ਹੋਈ ਸੀ। ਕਿਹਦੇ ਹੋਏ ਸੀ? ਰਾਜੂ ਨਾਮ ਕਿਹਦਾ ਹੈ? ਹਾਂਜੀ, ਕੌਣ ਹੈ ਇਹ? ਤੁਹਾਡੇ ਬਜ਼ੁਰਗਾਂ 'ਚ ਕਿਤੇ ਨਿਗਾਹ ਮਾਰ ਕੇ ਦੱਸੋ, ਰਾਜੂ ਨਾਮ ਕਿਹਦਾ ਸੀ, ਕੌਣ ਹੈ? ਇੱਕ ਤਾਂ ਤੁਹਾਡੇ ਬਜ਼ੁਰਗਾਂ ਦੇ ਨਹੀਂ ਬੱਚੇ ਹੋ ਰਹੇ ਸੀ ਤੁਹਾਡੇ ਬਜ਼ੁਰਗਾਂ ਦੀ ਪੀੜ੍ਹੀ ਦੇ ਵਿੱਚ, ਉਸ ਤੋਂ ਬਾਅਦ ਤੁਹਾਡੀ ਪੀੜ੍ਹੀ ਚੱਲੀ, ਤੁਹਾਡੇ ਪੀੜ੍ਹੀ ਦੇ ਵਿੱਚ ਹੋਰ ਬੱਚੇ ਕਿਹਦੇ ਨਹੀਂ ਹੋਏ ਸੀ? ਹੁਣ ਤੇਰੇ ਮੁੰਡੇ ਦੇ ਨਹੀਂ ਹੋਈ ਜਾਂਦਾ। ਤੁਹਾਡੇ ਵੀ ਕੋਈ ਬੱਚੇ ਲੇਟ ਹੋਏ ਸੀ। ਸੰਤਾਂ ਦੇ ਡੇਰੇ ਕੌਣ ਜਾਂਦਾ ਸੀ? ਕੋਈ ਬਜ਼ੁਰਗਾਂ ਦੇ ਸਥਾਨ ਤੇ, ਪੀਰਾਂ ਫਕੀਰਾਂ ਦੇ ਦਰ ਤੇ ਕੌਣ ਜਾਂਦਾ ਸੀ, ਕੌਣ ਹੈ? ਜਿਹੜਾ ਤੁਸੀਂ ਸਿੱਖ ਪੂਜਿਆ, ਕਿੰਨਾ ਟਾਈਮ ਹੋ ਚੁੱਕਿਆ ਹੈ? ਪੱਚੀ ਤੀਹ ਸਾਲ ਹੋ ਗਏ, ਇਹਨਾਂ ਨੇ ਕੋਈ ਵਾਧਾ ਨਹੀਂ ਕੀਤਾ। ਕੀ ਕਹਿਣਾ ਮੈਂ? ਕੁਛ ਨਹੀਂ ਹੋਇਆ। ਜਦੋਂ ਮੈਂ ਦਬਾਅ ਦੀ ਗੱਲ ਕਰੀ ਸੀ ਪਹਿਲਾਂ, ਆਵਾਜ਼ ਦੀ ਗੱਲ ਕਰੀ ਸੀ, ਜਦੋਂ ਕਿਸੇ ਨੂੰ ਆਵਾਜ਼ ਪੈਂਦੀ ਹੈ ਉਦੋਂ ਸਰੀਰ ਨੂੰ ਦਿੱਕਤ ਪਹੁੰਚਦੀ ਹੈ, ਪਹੁੰਚਦੀ ਹੈ। ਇਹ ਕਹਿੰਦਾ ਇਹਨਾਂ ਦੇ ਖੇਤ ਦੇ ਵਿੱਚ ਅਚਾਨਚੱਕ ਕੋਈ ਸਰੀਰ ਪਕੜਿਆ ਗਿਆ। ਕਿਹਦਾ ਪਕੜਿਆ ਗਿਆ ਸੀ? ਖੇਤ ਦੇ ਵਿੱਚ ਕੰਮ ਕਰਦਿਆਂ ਦਾ। ਹਾਂਜੀ, ਦੁਪਹਿਰ ਦਾ ਟਾਈਮ ਸੀ ਕੋਈ। ਚੱਲੀ ਕਹਿੰਦਾ।
ਹਾਂਜੀ। ਮੁੰਦਰਾ ਵਾਲਾ ਸਾਦਾ ਵੇ ਅਸੀਂ ਆ ਗਏ ਤੇਰੇ ਡੇਰੇ ਤੇ, ਸੋਢੇ ਬਾਬੇ ਦੇ ਚੇਲਿਆਂ ਵੇ ਕਾਲਾ ਇਲਮ ਖੇਡਦਾ, ਇਲਮ ਖੇਡਦਾ ਤੇਰੇ ਤੇ, ਬਲੋਕੇ ਵਾਲੇ ਦੇ ਚੇਲਿਆਂ ਵੇ ਕਾਲਾ ਇਲਮ ਖੇਡਦਾ ਤੇਰੇ।
ਦੇਖੋ ਜੀ, ਇਹ ਬਹੁਤ ਟਾਈਮ ਦੀਆਂ ਦਿੱਕਤਾਂ ਚੱਲ ਰਹੀਆਂ ਤੁਹਾਡੇ ਪਰਿਵਾਰ ਦੇ ਵਿੱਚ। ਡਬਲੀ ਰਹਿੰਦੇ ਸੀ ਜਿੱਥੇ ਤੁਹਾਡਾ ਪਿਛਲਾ ਪਰਿਵਾਰ ਸੀ, ਉੱਥੋਂ ਦੀਆਂ ਦਿੱਕਤਾਂ ਇਹ ਬਹੁਤ ਪੁਰਾਣੀਆਂ, ਕਿਸੇ ਪਾਸੇ ਕੋਈ ਰਾਹ ਸਿਰ ਨਹੀਂ ਬਣਿਆ। ਨੰਬਰ ਪਹਿਲਾ ਇੱਕ ਤਾਂ ਤੁਹਾਡੇ ਔਲਾਦ ਨਹੀਂ ਹੋ ਰਹੀ, ਅੱਗੇ ਪੀੜ੍ਹੀ ਨਹੀਂ ਵਧ ਰਹੀ। ਨੰਬਰ ਦੂਜਾ ਤੁਹਾਡੇ ਸਰੀਰ ਨੂੰ ਦਿੱਕਤ ਹੈ। ਨੰਬਰ ਤੀਜਾ ਤੁਹਾਡੇ ਘਰਦਿਆਂ ਨੂੰ ਕਸਰ ਦੀ ਕਹਾਣੀ ਬਣਦੀ ਹੈ। ਇਹ ਕਸਰ ਦੀ ਕਹਾਣੀ ਬਣਦੀ ਨੂੰ ਕੋਈ ਵੀਹ ਸਾਲ ਹੋ ਚੁੱਕੇ ਆ, ਹੋ ਗਏ। ਫਿਰ ਹਾਂਜੀ ਸੁਣ, ਨਾਮ ਤਾਂ ਹੀ ਲਿਆਵਾਂਗੇ, ਕਿਹੜਾ ਡਮਾਣਾ ਯਾਰ। ਚੱਲ ਕਹਿੰਦਾ।
ਹਾਂਜੀ।
ਐ ਜੋਗੀ ਕਿਧਰੋਂ ਆ ਗਿਆ ਮੁੰਦਰਾ ਵਾਲਾ ਜੋਗੀ, ਜੋਗੀ ਕਿਧਰੋਂ ਆ ਗਿਆ ਮੁੰਦਰਾ ਵਾਲਾ ਜੋਗੀ। ਹੱਥ ਵਿੱਚ ਚਮਟਾ, ਕੰਨਾਂ ਦੇ ਵਿੱਚ ਮੁੰਦਰਾ, ਮਿੱਠੀ ਮਿੱਠੀ ਬੀਨ ਵਜਾ ਗਿਆ ਮੁੰਦਰਾ ਵਾਲਾ।
ਨੰਬਰ ਪਹਿਲਾ, ਕੇਸਰ ਮੱਲ ਬਾਬਰੀ ਨੂੰ ਕੌਣ ਮੰਨਦਾ ਜੀ? ਕੇਸਰ ਮੱਲ ਬਾਬਰੀ ਨੂੰ ਤੁਹਾਡੇ ਪਰਿਵਾਰ 'ਚ ਕੋਈ ਮੰਨਦਾ ਸੀ ਪਹਿਲਾਂ? ਕੋਈ ਗੁੱਗੇ ਯਾਰ ਵੀਰ ਨੂੰ ਮੰਨਿਆ? ਇਹਨਾਂ ਦੇ ਵਰਤ ਕੌਣ ਰੱਖਦਾ ਹੈ? ਕਿਸੇ ਨੇ ਨਹੀਂ ਰੱਖੇ। ਇਹਨਾਂ ਦੇ ਕੋਈ ਸਥਾਨ ਕਿੱਥੇ ਬਣੇ ਸੀ? ਕਿਤੇ ਨਹੀਂ ਗੇ। ਸਿੱਧੇ ਧੋਕ ਦਿੰਦੇ ਹੋ, ਇਹਦੀ ਸੇਵਾ ਕਰੀ ਜਾਂਦੇ ਹੋ, ਸਧਾਰਨ ਕਰੀ ਜਾਂਦੇ ਹੋ, ਤਾਂ ਵੀ ਦਿੱਕਤਾਂ ਆਉਂਦੀਆਂ। ਜਿਹੜਾ ਤੁਸੀਂ ਹਨੂੰਮਾਨ ਨੂੰ ਮੰਨਦੇ ਹੋਗੇ, ਤੁਸੀਂ ਇਹਦੀ ਸਵਾ ਮਣੀ ਵੀ ਕਰਦੇ ਹੋ, ਤਾਂ ਵੀ ਦਿੱਕਤ ਪੈਂਦੀ ਹੈ। ਫਿਰ ਇੱਕ ਪਿੱਤਰ ਨੂੰ ਮੰਨਦੇ ਆ, ਉਹਦੇ ਕੋਈ ਕੱਪੜੇ ਦਿੰਦੇ ਹੋ। ਇਹ ਜਿਹੜਾ ਪਿੱਤਰ ਮੰਨਦੇ ਹੋ, ਬੇਲਾਤ ਤਾਂ ਨਹੀਂ। ਚੱਲ
ਜੀ ਇਹ ਜੋਗੀ ਕਿਧਰੋਂ ਆ ਗਿਆ ਮੁੰਦਰਾ ਵਾਲਾ ਜੋਗੀ, ਜੋਗੀ ਕਿਧਰੋਂ ਆ ਗਿਆ ਮੁੰਦਰਾ ਵਾਲਾ ਜੋਗੀ। ਹੱਥ ਵਿੱਚ ਚਮਟਾ, ਕੰਨਾਂ ਦੇ ਵਿੱਚ ਮੁੰਦਰਾ, ਮਿੱਠੀ ਮਿੱਠੀ ਬੀਨ ਵਜਾ ਗਿਆ ਮੁੰਦਰਾ ਵਾਲਾ ਜੋਗੀ। ਇਹ ਜੋਗੀ ਕਿਧਰੋਂ ਆ ਗਿਆ ਮੁੰਦਰਾ ਵਾਲਾ ਜੋਗੀ।
ਇਹਨਾਂ ਦੀ ਦਿੱਕਤ ਤਾਂ ਦੇਖੋ ਜੀ ਬਾਅਦ ਚੋਂ ਪਈ ਹੈ। ਨੰਬਰ ਦੂਜਾ, ਬੇਮੌਤ ਕੋਈ ਜਨਾਨੀ ਮਰੀ ਹੋਈ ਹੈ। ਬੇਮੌਤ ਕੋਈ ਜਨਾਨੀ ਮਰੀ ਹੋਈ ਹੈ, ਨਾਮ ਹੈ ਰਾਣੀ। ਕੋਈ ਗਵਾਂਢ ਦੇ ਵਿੱਚ ਮਰੀ ਸੀ ਉੱਥੇ, ਕੋਈ ਰਾਣੀ ਨਾਮ ਹੈ। ਬੋਲੋ ਕੌਣ ਹੈ ਇਹ? ਜਨਾਨੀ ਹੈ। ਡਬਲੀ ਦੇ ਵਿੱਚ ਕੋਈ ਤੁਸੀਂ ਪਲਾਟ ਵੇਚਿਆ ਹੈ ਕਿ ਉਹ ਉੱਥੋਂ ਦੀ ਦਿੱਕਤ ਦੱਸ ਰਹੀ ਹੈ? ਉੱਥੇ ਸੀਗੀਆਂ ਕਿ ਉੱਥੋਂ ਦੀ ਕੋਈ ਦਿੱਕਤ ਹੈ? ਕੋਈ ਰਾਣੀ ਨਾਮ ਦੀ ਜਨਾਨੀ ਜਾਪੇ ਦੇ ਵਿੱਚ ਮਰੀ ਹੋਈ ਹੈ। ਆਈ ਸਮਝ? ਇਹ ਕਹਿੰਦੀ ਮੈਨੂੰ ਬਹੁਤ ਸਾਲ ਹੋ ਗਏ ਇਹਨਾਂ ਦੇ ਪਿੱਛੇ ਬਜ਼ੁਰਗਾਂ ਤੇ ਦਿੱਕਤ ਪੰਚਾਈ, ਸੋਡੇ ਤੇ ਅੱਜ ਦਿੱਕਤ ਚੱਲ ਰਹੀ ਹੈ, ਕਿਸੇ ਪਾਸੇ ਕੋਈ ਰਾਮ ਨਹੀਂ ਆਈ ਜਾਂਦਾ। ਮਾਤਾ ਕਾਲਕਾ ਨੂੰ ਮੰਨਦੇ ਹੋਗੇ? ਨਹੀਂ ਮੰਨੀ। ਕੋਈ ਜਾਂਦਾ ਜੁੰਦਾ ਸੀ? ਦਾਰੂ ਕਿਹਨੇ ਚੜਾਈ ਹੈ? ਬੋਤਲ ਮਾਤਾ ਦੀ।
ਲੱਗ ਜੇ ਮਾਤਾ ਜੀ ਤਾਂ ਬਹੁਤਾ ਚਿਰ ਲੱਗ
ਹੁਣੀ ਦਿਸਣ ਲੱਗੂ।
ਚੱਲ ਦਰਬਾਰੇ। ਉਹ ਜਦੋਂ ਜੱਸੂ ਗੱਦੀ ਤੇ ਖੇਡਦਾ ਏ, ਬਾਬਾ ਜੱਸੂ ਗੱਦੀ ਤੇ ਖੇਡਦਾ ਏ, ਗੱਲ ਮੋਹਣੀ ਮਾਤਾ ਸੱਚ ਦੱਸਦੀ। ਜਿੰਦ ਸੱਪ ਦੀ ਡੰਗੀ ਦਾ ਬਚ ਜਾਵੇ, ਸਾਧਾਂ ਦੀ ਡੰਗੀ ਨਹੀਂ ਬਚਦੀ। ਜਿੰਦ ਸੱਪ ਦੀ ਡੰਗੀ ਦਾ ਬਚ ਜਾਵੇ, ਸਾਧਾਂ ਦੀ ਡੰਗੀ ਨਹੀਂ ਬਚਦੀ, ਸਾਧਾਂ ਦੀ ਡੰਗੀ ਨਹੀਂ ਬਚਦੀ।
ਜੇ ਫਕੀਰ ਤੁਹਾਡਾ ਭਲਾ ਕਰਦੇ, ਸਰੀਰ ਸੈੱਟ ਕਰਦੇ, ਅੱਖਾਂ ਤੋਂ ਵਿਖਣ ਲਾ ਦੇ, ਘਰ ਦੇ ਵਿੱਚ ਬੂਟਾ ਲਾ ਦੇ, ਲਾ ਦੋ ਜੇ ਬਾਬੇ ਦਾ ਦੀਵਾਨ ਦਊਂਗੇ। ਹੈਂ? ਦੇਖੋ ਦਿਸਣ ਤੁਹਾਨੂੰ ਲੱਗ ਜੂਗਾ, ਬੱਚਾ ਤੁਹਾਡੇ ਹੋ ਜੂਗਾ ਘਰ ਦੇ ਵਿੱਚ। ਅੱਜ ਤੋਂ ਦੂਜੇ ਮਹੀਨੇ ਪਰਚਾ ਲੱਗ ਜੂਗਾ ਬਾਬੇ ਦਰਬਾਰ ਤੇ ਵੱਲੋਂ, ਕੁੱਖ ਹਰੀ ਹੋ ਜੂਗੀ। ਆਈ ਸਮਝ? ਕੁੱਖ ਬੰਨੀ ਰੱਖੀ ਹੈ। ਨੰਬਰ ਦੂਜਾ, ਕੋਈ ਚੌਂਕੀ ਚੱਲੀ ਹੋਈ ਹੈ ਘਰ ਦੇ ਵਿੱਚ, ਖੂਨ ਦੇ ਛਿੱਟੇ ਕਿੱਥੇ ਆਏ ਸੀ? ਕੱਚਾ ਮਾਸ ਕਿੱਥੇ ਆਇਆ ਸੀ? ਕੱਪੜੇ ਕਿੱਥੇ ਮੱਚੇ ਸੀ? ਅੱਗ ਕਿੱਥੇ ਲੱਗੀ ਸੀ? ਅੱਗ ਇੱਕ ਦੋ ਦੋ ਕਮਰੇ ਸੀਗੇ ਡਬਲੀ, ਕੋਈ ਇੱਕ ਕੋਈ ਦਰਖਤ ਲੱਗਿਆ ਹੋਇਆ ਸੀਗੇ। ਹੂੰ ਕਮਰਾ ਦੋ, ਇੱਕ ਤਾਂ ਲਾਈਨ ਵਾਈਜ਼ ਸੀ, ਕੋਈ ਕਮਰਾ ਪਾੜ ਕੇ ਤਾਂ ਹੈ ਨਹੀਂ ਸੀ। ਉੱਥੋਂ ਤੁਹਾਡੇ ਦਿੱਕਤ ਬਣੀ ਹੈ, ਕੁਛ ਸਾਲ ਉੱਥੇ ਬਹੁਤ ਵਧੀਆ ਰਹੇ ਜੀ। ਆਈ ਗੱਲ ਸਮਝ? ਨੰਬਰ ਪਹਿਲਾ, ਇੱਕ ਤਾਂ ਜਿਹੜਾ ਤੁਸੀਂ ਸਿੱਖ ਮੰਨ ਰਹੇ ਹੋ, ਇਹਨਾਂ ਨੂੰ ਆਪਦਾ ਸੈੱਟ ਕਰਕੇ ਲਵਾਇਓ। ਆਈ ਸਮਝ? ਜਦੋਂ ਇਹ ਸੈੱਟ ਹੋ ਕੇ ਲੱਗ ਗਏ, ਜਾਂ ਫਕੀਰ ਤੁਹਾਡੇ ਉਹੀ ਭਲਾ ਕਰਨ ਲੱਗ ਜੂ ਕਰਦੇ। ਅੱਜ ਤੋਂ ਪੰਦਰਵੇਂ ਦਿਨ ਸਪਸ਼ਟ ਦਿਖਣ ਲੱਗ ਜੂ ਅੱਖਾਂ,
ਧੰਨ ਆ ਮਾਲਕਾ।
ਗਰੰਟੀ ਹੈ। ਆਈ ਸਮਝ? ਭਲਾ ਕਰਨਾ ਫਕੀਰ ਨੇ ਕਰਨਾ, ਦੁਆ ਲੱਗਣੀ ਸੰਗਤ ਦੀ ਲੱਗਣੀ ਹੈ। ਜਿਹੜੀ ਵੀਰ ਜੀ ਆ ਜਨਾਨੀ ਦੱਸੀ ਹੈ ਨਾ, ਇਹ ਅੱਡੋ ਪੱਟੀ ਕਰੀ ਜਾਂਦੀ ਹੈ ਸਭ ਨੂੰ। ਕੋਈ ਰੁੱਸ ਕੇ ਘਰੋਂ ਬੈਠਾ ਹੈ ਕਿ ਇੱਕ ਮੁੰਡਾ ਗਿਆ ਕਿ ਤੇਰਾ, ਕੋਈ ਰਿਸ਼ਤੇਦਾਰੀ 'ਚ ਬੈਠੇ ਆ, ਕੋਈ ਜ਼ਮੀਨ ਲਈ ਬੈਠੇ ਆ ਕਿ ਮੋਹਨਗੜ੍ਹ ਬੈਠੇ ਆ ਕਿ ਚੱਲ।
ਹਾਂਜੀ। ਉਹ ਬਾਗਨਾਥ ਨੇ ਬੀਨ ਵਜਾਈ, ਪਰਮਾ ਤੋਂ ਗੁਰ ਸੁਣ ਕੇ ਆਈ।
ਬਾਗਨਾਥ ਨੇ ਪੀਰ ਬੁਲਾਈ, ਕਰਮਾਂ ਜੋਗਣ ਮੁੜ ਕੇ ਆਈ। ਪੈਂਦੀ ਆ ਮਲੰਗਾਂ ਦੀ ਧਮਾਲ ਜੋਗੀਆ ਵੇ ਮੋੜੀ ਆਉਂਦੀ ਆ, ਆਉਂਦੀ ਆ ਤੇ ਭਾਗੋ ਸਿੰਘ ਨਾਲ ਜੋਗੀਆ ਵੇ ਮੋੜੀ ਆਉਂਦੀ ਆ, ਮੋੜੀ ਆਉਂਦੀ ਆ ਤੇ ਭਾਗੋ ਸਿੰਘ ਨਾਲ ਜੋਗੀਆ ਵੇ ਮੋੜੀ ਆਉਂਦੀ ਆ। ਸਿਰ ਤੇ ਜਟਾਵਾ ਹੁਣ ਸ਼ਾਹ ਨਾ ਪਕਾਲੀਆਂ, ਜੋੜ ਤੇ ਸੱਠ ਜੋਗਣਾ ਕਾਲ ਕਾਲੇ ਕਾਲੀਆਂ। ਸਿਰ ਤੇ ਜਟਾਵਾ ਹੁਣ ਸ਼ਾਹ ਨਾ ਪਕਾਲੀਆਂ, ਜੋੜ ਤੇ ਸੱਠ ਜੋਗਣਾ। ਮਾਈਕ ਦੋ ਬਾਬਾ ਜੀ।
ਗੱਲ ਸੁਣੋ ਬਾਬਾ, ਜਿਹੜੇ ਤੁਹਾਡੇ ਘਰ ਦੇ ਗਏ ਆ ਮੋਹਨਗੜ੍ਹ, ਇਹ ਕੋਈ ਜ਼ਮੀਨ ਤਾਂ ਨਹੀਂ ਲਈ ਰੱਖੀ ਕੋਈ ਹਿੱਸੇ ਹੁੱਸੇ ਤੇ? ਹਾਂਜੀ, ਕੋਈ ਬਰਾਨੀ ਜ਼ਮੀਨ ਦਿਖਾਈ ਜਾਂਦਾ ਏ। ਉਹ ਵੱਡਾ ਮੁੰਡਾ ਲੈ ਕੇ ਆ ਕੇ, ਵੱਡਾ ਮੁੰਡਾ ਦੇਖ ਛੁੱਕਾ ਪਾਉਂਦਾ ਨਾ ਆਇਆ ਤਾਂ ਸਾਧ ਨਾ ਜਾਣੀ ਮੈਨੂੰ। ਚੱਲ ਜੀ।
ਸਿਰ ਤੇ ਜਟਾਵਾ ਹੁਣ ਸ਼ਾਹ ਨਾ ਪਕਾਲੀਆਂ, ਜੋੜ ਤੇ ਸੱਠ ਜੋਗਣਾ ਕਾਲ ਕਾਲੇ ਕਾਲੀਆਂ। ਘੱਟ ਦਾ ਘੱਟ ਦਾ ਘਰ ਲੱਗਿਆ ਪਤਾਲ ਜੋਗੀਆ ਵੇ ਮੋੜੀ ਆਉਂਦੀ ਐ, ਆਉਂਦੀ ਐ ਤੇ ਭਾਗੋ ਸਿੰਘ ਨਾਲ ਜੋਗੀਆ ਵੇ ਮੋੜੀ ਆਉਂਦੀ ਆ।
ਬੱਚੇ ਤੇਰੇ ਘਰੇ ਆ ਜਾਣਗੇ ਬਜ਼ੁਰਗੋ, ਬੱਚੇ ਘਰੇ ਆ ਜਾਣਗੇ। ਆਈ ਸਮਝ? ਦਸ ਕਿੰਨੇ ਦਿਨਾਂ ਚ ਬਣਾਉਣੇ ਆ? ਪੱਕੀ ਗੱਲ ਹੈ? ਫੇਰ ਦਵਾਨ ਦਊਂਗਾ। ਗੱਲ ਕਰੀ ਪੱਕੀ, ਇੰਨੀ ਸਭਾ ਸੁਣਦੀ ਹੈ। ਕੋਚਰੇ ਕੱਢਣੇ ਜਾਂਦੇ ਨੇ, ਤੇਰੇ ਵੀ ਕੱਢ ਦਾਂਗੇ, ਇਹ ਨਿਗਾਹ ਰੱਖੀ ਤੂੰ। ਦੇਖ, ਇੱਕ ਤਾਂ ਜਿਹੜੇ ਤੁਹਾਨੂੰ ਜਨਾਨੀ ਦੱਸੀ ਹੈ ਬੇਮੌਤ ਮਰੀ ਹੈ, ਇਹ ਕੋਈ ਤੁਹਾਡੇ ਗਵਾਂਢ ਦੇ ਵਿੱਚ ਉੱਥੇ ਮਰੀ ਹੋਈ ਹੈ, ਡਬਲੀ ਜਿੱਥੇ ਸੀਗੇ ਉੱਥੋਂ ਦਾ ਇਹ ਸਿਸਟਮ ਚੱਲ ਰਿਹਾ ਤੁਹਾਡੇ ਪਰਿਵਾਰਾਂ ਦੇ ਵਿੱਚ, ਘਰ ਦੇ ਵਿੱਚ। ਇਹ ਕਹਿੰਦਾ ਮੈਂ ਕੋਈ ਜੀ ਮਾਰਤਾ, ਕੋਈ ਜੀ ਮਰ ਗਿਆ ਕਿ ਤੁਹਾਡੇ ਕੋਈ ਆਦਮੀ ਉਦਮੀ ਦੀ ਡੈਥ ਹੋ ਗਈ ਸੀ ਪਹਿਲਾਂ? ਬੱਚਾ ਬੁੱਚਾ ਮਰ ਗਿਆ ਸੀ ਕਿ ਕੌਣ ਮਰਿਆ ਏ? ਤਿੰਨ ਭਾਈ ਕੌਣ ਹੈ? ਕੌਣ ਸੀ ਉੱਥੇ ਡਬਲੀ?
ਬਹਿ ਕੇ ਚੇਤਾ ਕਰੀ ਤੇ ਉੱਠ ਕੇ ਦੱਸੀ। ਤਿੰਨ ਭਾਈ ਸੀਗੇ ਕੋਈ, ਉਹਨਾਂ ਚੋਂ ਇੱਕ ਮਰ ਗਿਆ ਸੀ। ਭਾਈ ਤਾਂ ਕੀ ਤਾਂ ਚਾਰ ਹੋਣ, ਇਹ ਤਿੰਨ ਦਿਖਾਈ ਜਾਂਦਾ, ਪਰ ਕੋਈ ਇੱਕ ਮਰ ਗਿਆ, ਕੋਈ ਇੱਕ ਮਰ ਗਿਆ। ਕੌਣ ਮਰਿਆ?
ਚਾਰ ਭਰਾ ਸੀ, ਉਹਨਾਂ ਦਾ ਇੱਕ
ਤਿੰਨ ਰਹਿ ਗਏ।
ਤਿੰਨ ਹੈ ਨਹੀਂ ਜੀ, ਦੋ ਹੀ ਹੈ।
ਪਹਿਲਾਂ ਤਿੰਨ ਰਹਿ ਗਏ ਸੀ ਕਿ ਜਦੋਂ ਤੁਸੀਂ ਉੱਥੇ ਰਹਿੰਦੇ ਸੀ। ਕਿੰਨਾ ਟਾਈਮ ਬਾਅਦ ਚੋਂ ਮਰਿਆ? ਕੀ ਲੱਗਦੇ ਸੀ ਤੁਹਾਡੇ ਨਾਲ?
ਪੜੋਸੀ ਸੀ।
ਕੰਧ ਨਾਲ ਕੰਧ ਸੀ ਹੈ?
ਹਾਂਜੀ।
ਪੱਕੀ ਗੱਲ ਹੈ? ਇਹ ਕਹਿੰਦਾ ਮਾਰਿਆ ਹੈਗੇ ਕੋਈ ਇਹਨੂੰ, ਇੱਕ ਨੂੰ ਮਾਰਿਆ ਹੈਗੇ, ਆਪੇ ਹੀ ਮਰ ਗਏ। ਬੂਟੇ ਕਾ ਘਰ ਹੈ ਕੋਈ? ਬੂਟੇ ਕਾ ਪਰਿਵਾਰ ਹੈ? ਕੀ ਨਾਮ ਹੈ?
ਹਾਂਜੀ ਹਾਂਜੀ, ਬੂਟਾ ਜੀ।
ਚੱਲ
ਹਾਂਜੀ। ਉਹ ਸੱਚ ਦਾ ਹੁਕਮ ਸੁਣਾਉਂਦਾ ਸਾਧ ਮੇਰਾ ਨਿੱਕਾ ਜਿਹਾ। ਉਹ ਸੱਚ ਦਾ ਹੁਕਮ ਸੁਣਾਉਂਦਾ ਜੱਸੂ ਬਾਬਾ ਨਿੱਕਾ ਜਿਹਾ। ਐ ਨਾਲ ਗਾਲ ਗਾਲ ਹੁੰਦਾ ਸਾਧ ਮੇਰਾ ਨਿੱਕਾ ਜਿਹਾ।
ਫਕੀਰ ਤੁਹਾਡਾ ਭਲਾ ਕਰ ਦੂਗਾ। ਬੇੜੀਆਂ ਬੰਨੇ ਤੁਹਾਡੀਆਂ ਲੱਗ ਜਾਂਦੀਆਂ, ਸਰੀਰ ਨੌ ਵਾਰ ਨੌ ਅੱਜ ਹੀ ਹੋ ਜੂਗਾ। ਆਈ ਗੱਲ ਸਮਝ? ਦੋ ਮਿੰਟ ਬਹਿ ਕੇ ਉੱਥੇ ਚੌਂਕੀ ਭਰ ਦਿਓ, ਕੋਈ ਪੰਜ ਸੱਤ ਪਰਸੈਂਟ ਦਸ ਪਰਸੈਂਟ ਤੁਹਾਨੂੰ ਦਿਖਣ ਲੱਗ ਜੂਗਾ ਤੁਹਾਨੂੰ। ਇੱਧਰ ਦੀ ਗੇੜਾ ਕੱਢੇ ਉੱਤੋਂ ਦੀ ਜਾ ਕੇ ਇਕੱਲਾ। ਚੰਗਾ ਆ ਮੱਥਾ ਟੇਕ ਉੱਥੇ ਆ ਜਾ। ਚੱਲੀ ਵੀ ਚੱਲੀ।
ਹਾਂਜੀ। ਉਹ ਦਰ ਤੇਰੇ ਤੇ ਮਾਰਾ ਵਾਜਾ ਕਿਉਂ ਨੀ ਤੈਨੂੰ ਆਉਂਦੀ ਆ ਜਾਗਾ। ਉਹ ਦਰ ਤੇਰੇ ਤੇ ਮਾਰਾ ਵਾਜਾ ਕਿਉਂ ਨੀ ਤੈਨੂੰ ਆਉਂਦੀ ਆ ਜਾਗਾ। ਐ ਨਾਲ ਗਾਲ ਕਮਨ ਹੋਦਾ ਸਾਧ ਮੇਰਾ ਨਿੱਕਾ ਜਿਹਾ। ਸੱਚ ਦੇ ਹੁਕਮ ਸੁਣਾਉਂਦਾ ਸਾਧ ਮੇਰਾ ਨਿੱਕਾ ਜਿਹਾ। ਸੱਚ ਦੇ ਹੁਕਮ ਸੁਣਾਉਂਦਾ ਸਾਧ ਮੇਰਾ ਨਿੱਕਾ ਜਿਹਾ।
ਇੱਕ ਬੰਦਾ ਨਾਲ ਸੱਦ ਲਓ। ਔਰ ਸਾਧ ਦੀ ਮਾਰੇ ਗਏ ਨੇ ਪਾਰ ਕਬੂ ਦੀ ਕੁੱਲ ਦੇ ਕੇ।
ਫਿਰ ਕਿਸੇ ਭੈਣ ਨੇ, ਕਿਸੇ ਵੀਰ।